السلام علیکم ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। Rajvir Jawanda ਦਾ ਕੀ ਵਾਕਈ ਐਕਸੀਡੈਂਟ ਹੋਇਆ ਹੈ ਜਾਂ ਫਿਰ ਜਾਣ ਬੁੱਝ ਕੇ Rajvir Jawanda ਨੂੰ ਦੀਪ ਸਿੱਧੂ ਤਰ੍ਹਾਂ ਮਾਰਿਆ ਗਿਆ ਵਾ, ਐਕਸੀਡੈਂਟ ਕਰਵਾਇਆ ਗਿਆ ਵਾ? ਬਹੁਤ ਸਾਰੇ ਸਵਾਲ ਜਿਹੜੇ ਜਨਮ ਲੈਂਦੇ ਆ। ਆਖਰ ਜਦੋਂ ਉਹ ਬਾਈਕ ਰਾਈਡਿੰਗ ਕਰਨ ਡਏ ਸੀ ਤੇ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਯਾਰ ਸੀ, ਉਹਨਾਂ ਦੇ ਹੈਲਮਟਾਂ ਦੇ ਉੱਤੇ ਜਿਹੜੇ ਕੈਮਰੇ ਲੱਗੇ ਸੀ, ਉਹ ਆਖਰ ਕਿਉਂ ਨਹੀਂ ਚਾਲੂ, ਕਿਉਂ ਨਹੀਂ ਉਹ ਵੀਡੀਓ ਬਣਾ ਰਹੇ ਸੀ? ਇਹਨਾਂ ਸਾਰਿਆਂ ਸਵਾਲਾਂ ਦੇ ਜਿਹੜੇ ਜਵਾਬ ਆ, ਆਪਾਂ ਅੱਜ ਦੀ ਵੀਡੀਓ 'ਚ ਜਾਣਨੇ ਆ। ਪਹਿਲੇ ਚੱਲ ਕੇ ਦੇਖ ਲੈਣੇ ਵੀਡੀਓ, ਫਿਰ ਕਰਨੇ ਆ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ Rajvir Jawanda, ਯਾਨੀ Rajvir Jawanda ਦੇ ਬਹੁਤ ਵੱਡੇ ਵੱਡੇ ਖੁਲਾਸੇ ਅੱਜ ਤੁਹਾਡੇ ਸਾਹਮਣੇ ਕਰਨ ਜਾ ਰਹੇ ਆ। ਕਿਸੇ ਨੇ ਨਹੀਂ ਸੋਚਿਆ ਸੀ ਕਿ ਜਿਹੜੇ ਜਿਗਰੀ ਯਾਰ ਔਰ ਉਹਦੇ ਦੋਸਤ, ਕਹਿੰਦੇ ਜੀ ਬਹੁਤ ਵੱਡਾ ਮਾਮਲਾ ਸਾਹਮਣੇ ਆ ਗਿਆ। ਇਹਦੇ ਵਿੱਚ ਗਦਾਰੀ ਕਹੀਏ ਜਾਂ ਕੋਈ ਮਾਮਲਾ ਹੋਰ ਕਹਿ ਸਕਦੇ ਆ, ਯਾਨੀ ਉਹਦੇ ਨਾਲ ਪੰਜ ਬੰਦੇ ਹੋਰ ਮੌਜੂਦ ਸੀ। Rajvir Jawanda ਦੇ ਸਮੇਤ ਕਹਿੰਦੇ ਜੀ ਪੰਜ ਛੇ ਜਣੇ ਮੌਜੂਦ ਸੀ। ਜਦੋਂ ਮੋਟਰਸਾਈਕਲ ਲੈ ਕੇ ਨਿਕਲਦੇ ਨੇ ਔਰ ਉਹਨਾਂ ਦੀ ਇੱਕ ਵੀਡੀਓ ਅੱਜ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ, ਜਿਹੜੀ ਕਿ ਬਿਲਕੁਲ ਅਹਿਮ ਸਵਾਲ ਉੱਠਦੇ ਨੇ ਔਰ ਦੂਜੇ ਪਾਸੇ ਸਬੂਤਾਂ ਦੇ ਆਧਾਰ ਤੇ ਬਹੁਤ ਵੱਡਾ ਮਾਮਲਾ ਖੜਾ ਹੋਣ ਜਾ ਰਿਹਾ ਹੈ, ਕਿਉਂਕਿ Rajvir Jawanda ਨੂੰ ਲੈ ਕੇ ਪੰਜਾਬ ਦੇ ਅੰਦਰ ਬਹੁਤ ਸਾਰੀਆਂ ਚਰਚਾਵਾਂ ਚੱਲੀਆਂ। ਅਕਸਰ ਜਿਹੜੀਆਂ ਮੇਰੀਆਂ ਵੀਡੀਓ ਪੈਂਦੀਆਂ ਨੇ, ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਐਦਾਂ ਕਿਵੇਂ ਹੋ ਸਕਦਾ ਹੈ? ਪਰ ਮੈਂ ਤੁਹਾਨੂੰ ਅੱਜ ਕੁਝ ਸਬੂਤ ਦਿਖਾਊਂਗਾ, ਜਿਨ੍ਹਾਂ ਦੇ ਆਧਾਰ ਤੇ ਇਹ ਗੱਲ ਸਾਫ਼ ਹੋਣੀ ਹੈ ਕਿ ਭਾਈ Rajvir Jawanda ਦੇ ਨਾਲ ਦੀਪ ਸਿੱਧੂ ਵਰਗਾ ਇੱਕ ਹਾਦਸਾ ਵਾਪਰਿਆ, ਯਾਨੀ ਇਹਦੇ ਵਿੱਚ ਕਤਲ ਕਹੀਏ ਜਾਂ ਭਾਈ ਕੋਈ ਅਣਹੋਣੀ ਕਹੀਏ, ਯਾਨੀ ਅਣਹੋਣੀ ਤਾਂ ਇਸ ਤਰ੍ਹਾਂ ਕਹਿ ਸਕਦੇ ਜਿਵੇਂ ਕਿ Rajvir Jawanda ਦਾ ਐਕਸੀਡੈਂਟ ਕਹਿੰਦੇ ਜੀ ਢੱਠਿਆਂ ਦੇ ਵਿੱਚ ਵੱਜ ਕੇ ਹੋਇਆ। ਪਰ ਇਸ ਗੱਲ ਨੂੰ ਜਾਂ ਇਸ ਵੀਡੀਓ ਨੂੰ ਹੁਣ ਕਿਵੇਂ ਠੁਕਰਾਓਗੇ? ਯਾਨੀ ਇਹਦੇ ਵਿੱਚ ਖੁਲਾਸੇ ਹੋ ਰਹੇ ਨੇ ਉਹਨਾਂ ਗੱਲਾਂ ਦੇ ਕਿ ਵਿੱਚ ਇੱਕ ਗੱਡੀ ਦਾ ਵੀ ਤੁਹਾਡੇ ਸਾਹਮਣੇ ਜ਼ਿਕਰ ਹੋਇਆ ਤੇ ਗੱਡੀ ਦਾ ਐਕਸੀਡੈਂਟ ਹੋ ਚੁੱਕਿਆ ਸੀ। ਯਾਦ ਕਰੋ ਕਿ ਜਦੋਂ ਦੀਪ ਸਿੱਧੂ ਗੱਡੀ ਦੇ ਵਿੱਚ ਮਾਰਿਆ ਗਿਆ ਸੀ, ਤਾਂ ਇਸੇ ਹੀ ਪ੍ਰਕਾਰ ਕਹਿੰਦੇ ਜੀ Rajvir Jawanda ਵੀ ਬਹੁਤੇ ਸਾਥੀਆਂ ਨੇ ਸੋਚਣਾ ਕਿ Rajvir Jawanda ਦੀ ਤਾਂ ਕੋਈ ਦੁਸ਼ਮਣੀ ਨਹੀਂ ਸੀ ਕਿਸੇ ਦੇ ਨਾਲ। ਇਹ ਵੀ ਗੱਲ ਸੱਚ ਹੈ, ਪਰ ਅੰਦਰ ਗਤੀ ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਕਿਸੇ ਦੇ ਸਾਹਮਣੇ ਨਹੀਂ ਆਉਂਦੀਆਂ। Rajvir Jawanda ਦੀ ਚੜ੍ਹਾਈ ਨੂੰ ਕਹਿ ਲਓ, ਚਾਹੇ ਉਹਦੀ ਪ੍ਰਸ਼ੰਸਾ ਨੂੰ ਕਹਿ ਲਓ, ਯਾਨੀ ਇੱਕਦਮ ਪੰਜਾਬ ਦੇ ਅੰਦਰ ਫੈਲਦੀ ਜਾ ਰਹੀ ਸੀ। Rajvir Jawanda step ਬਾਈ ਸਟੈਪ ਮਸ਼ਹੂਰ ਹੁੰਦਾ ਜਾ ਰਿਹਾ ਸੀ। ਐਸ ਕਰਕੇ ਕਹਿੰਦੇ ਜੀ ਕੋਈ ਜਿਗਰੀ ਯਾਰ ਹੋਵੇ, ਚਾਹੇ ਹੋਵੇ ਕੋਈ ਦੋਸਤ, ਸ਼ੱਕ ਤਾਂ ਕਰਨਾ ਬਣਦਾ ਹੈ, ਕਿਉਂਕਿ ਇਸ ਵੀਡੀਓ ਦੇ ਅੰਦਰ ਜੋ ਕੁਝ ਤੁਸੀਂ ਦੇਖੋਗੇ ਹੈਰਾਨ ਕਰ ਦੇਣ ਵਾਲਾ ਹੈ, ਕਿਉਂਕਿ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ Rajvir Jawanda ਕਿਸੇ ਦੋਸਤ ਦਾ ਸ਼ਿਕਾਰ ਹੋ ਗਿਆ ਜਾਂ ਕਿਸੇ ਹੋਰ ਅੰਦਰ ਗਤੀ ਬੰਦੇ ਨੇ ਚਾਲ ਚੱਲ ਦਿੱਤੀ ਹੈ। ਯਾਨੀ ਐਕਸੀਡੈਂਟ ਤਾਂ ਕਹਿੰਦੇ ਜੀ ਪਸ਼ੂਆਂ ਨਾਲ ਹੋਇਆ, ਪਰ ਉਹਦੇ ਵਿੱਚ ਇੱਕ ਗੱਡੀ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਵੇਖੀ ਹੈ, ਕਿ ਉਹ ਗੱਡੀ Rajvir Jawanda ਦੇ ਵਿੱਚ ਅੱਗੋਂ ਵੱਜਦੀ ਹੈ ਜਾਂ ਪਿੱਛੋਂ ਵੱਜਦੀ ਹੈ, ਇਹ ਵੀ ਕਿਸੇ ਨੂੰ ਨਹੀਂ ਪਤਾ ਲੱਗਿਆ। ਔਰ ਸਭ ਤੋਂ ਵੱਡਾ ਸਵਾਲ, Rajvir Jawanda ਦੇ ਸਮੇਤ ਜਿੰਨੇ ਵੀ ਸਾਥੀ ਸੀ, ਉਹਨਾਂ ਦੇ ਭਾਈ ਸਾਰਿਆਂ ਦੇ ਹੈਲਮਟ ਦੇ ਉੱਤੇ ਕੈਮਰੇ ਲੱਗੇ ਹੋਏ ਸੀ, ਪਰ ਜਦੋਂ ਰਾਜਵੀਰ ਨਿਕਲਦਾ, ਇੱਕ ਇੱਕ ਮੋਮੈਂਟ ਨੂੰ ਰਿਕਾਰਡ ਕਰਦਾ ਜਾਂਦਾ ਤੇ ਸ਼ੇਅਰ ਸੋਸ਼ਲ ਮੀਡੀਆ ਦੇ ਉੱਤੇ ਕਰਦਾ ਜਾਂਦਾ। ਇਹ ਪਲਾਂ ਦੇ ਵਿੱਚ ਕੋਈ ਵੀ ਵੀਡੀਓ ਰਿਕਾਰਡ ਨਹੀਂ ਕੀਤੀ ਗਈ ਔਰ ਸਾਰੇ ਬੰਦਿਆਂ ਦੇ, ਜਿੰਨੇ ਵੀ ਇਹ ਦੋਸਤ ਸੀ, ਕਿਸੇ ਦਾ ਕੈਮਰਾ ਨਹੀਂ ਚਾਲੂ ਸੀ। ਤਾਂ ਇਹਦੇ ਵਿੱਚ ਕਹਿੰਦੇ ਜੀ ਦਾਲ ਦੇ ਵਿੱਚ ਕੁਝ ਕਾਲਾ ਹੈ, ਪਰ ਕੀ ਕਾਲਾ, ਸੁਣ ਲਓ ਜਰਾ ਧਿਆਨ ਦੇ ਨਾਲ, ਤੁਸੀਂ ਆਪਣੇ ਆਪ ਸਮਝੋਗੇ। ਉਸ ਤੋਂ ਬਾਅਦ ਇੱਕ ਐਸੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਜਿਹੜੀ ਤੁਹਾਨੂੰ ਵੀ ਹਿਲਾ ਕੇ ਰੱਖ ਦੇਣ ਵਾਲੀ ਹੈ। ਸੁਣੋ।
ਇਹ ਵੀ ਕਿਹਾ ਗਿਆ ਕਿ ਟੱਟਾ ਅੱਗੇ ਆ ਗਿਆ ਸੀਗਾ, ਕਿਸੇ ਕੈਂਟਰ 'ਚ ਵੱਜਾ, ਇਹ ਵੀ ਗੱਲਾਂ ਸਾਹਮਣੇ ਆਈਆਂ। ਇੱਕ ਸਵਾਲ ਤੁਹਾਡੇ ਜ਼ਿਹਨ 'ਚ ਆਉਂਦਾ ਹੋਊਗਾ, ਤੁਸੀਂ ਸੋਚਦੇ ਹੋਵੋਗੇ, ਉਹ ਸੇਮ ਸਵਾਲ ਮੇਰੇ ਦਿਮਾਗ 'ਚ ਕਈ ਵਾਰ ਆਉਂਦਾ, ਆਉਂਦਾ ਕਈ ਵਾਰ ਨਹੀਂ, ਅਕਸਰ ਦਿਮਾਗ 'ਚੋਂ ਘੁੰਮਦਾ ਕਿ ਇਹਦਾ ਜਵਾਬ ਕਿੱਥੋਂ ਮਿਲੂਗਾ। ਮੈਂ ਤੁਹਾਡੀ ਕਚਹਿਰੀ 'ਚੋਂ ਗੱਲ ਲੈ ਕੇ ਆਉਣ ਲੱਗਾ। ਫਿਰ ਜਦੋਂ ਕੋਈ ਮੋਟਰਸਾਈਕਲ ਰਾਈਡ ਕਰਦਾ ਨਾ, ਜਿਹੜਾ ਪਹਾੜਾਂ 'ਚ ਜਾਂਦੇ ਆ ਜਾਂ ਲੌਂਗ ਰੂਟ ਤੇ ਜਾਂਦੇ ਆ, ਵੱਡੇ ਵੱਡੇ ਮੋਟਰਸਾਈਕਲ ਲੈ ਕੇ ਜਾਂਦੇ ਆ, ਉਹਨਾਂ ਬਕਾਇਦਾ ਸਾਰੀ ਕਿੱਟ ਪਾਈ ਹੁੰਦੀ ਹੈ, ਸਿਰ ਤੇ ਹੈਲਮਟ ਪਾਇਆ ਹੁੰਦਾ, ਹੈਲਮਟ ਦੀ ਦਸਤਾਰ ਬੰਨ੍ਹੀ ਹੁੰਦੀ ਇਹਨਾਂ ਨੇ। ਉਹ ਵੀ ਇਹਨਾਂ ਦੀ ਇੱਕ ਖਾਸ ਚੀਜ਼ ਕੋਈ ਹੁੰਦੀ ਆ, ਉਹ ਸ਼ਾਇਦ ਤੁਸੀਂ ਨੋਟ ਕੀਤੀ ਹੋਊਗੀ। ਉਸ ਖਾਸ ਚੀਜ਼ ਕੀ ਹੁੰਦੀ ਆ ਕਿ ਇਹਦਾ ਹਰ ਇੱਕ ਦੇ ਰਾਈਡਰ ਦੇ ਮੱਥੇ ਤੇ ਕੈਮਰਾ ਲੱਗਿਆ ਹੁੰਦਾ। ਉਹ ਕੈਮਰਾ ਇਹ ਜਿਸ ਤਰ੍ਹਾਂ ਸੁਣਨ ਚ ਆ ਰਿਹਾ ਕਿ ਚਾਰ ਪੰਜ ਜਣੇ ਸੀ ਔਰ ਚਾਰ ਪੰਜ ਜਣੇ ਅਲੱਗ-ਅਲੱਗ ਮੋਟਰਸਾਈਕਲ ਤੇ ਸੀ। ਹੁਣ ਇੱਕ ਬੰਦੇ ਨੇ ਕੈਮਰਾ ਨਹੀਂ ਪਾਇਆ ਹੋਇਆ, ਦੂਜੇ ਨੇ ਨਹੀਂ ਲਾਇਆ, ਤਿੰਨਾਂ, ਚਾਰ ਪੰਜ, ਕਿਸੇ ਦੇ ਵੀ ਕੈਮਰੇ ਦੀ ਰਿਕਾਰਡਿੰਗ ਅਜੇ ਤੱਕ ਦੇਖੋ ਰਿਕਾਰਡਿੰਗ ਕਰ ਨਹੀਂ ਰਹੇ ਸੀ ਜਾਂ ਅਜੇ ਉਸ ਜੂਹ 'ਚ ਪਹੁੰਚੇ ਨਹੀਂ ਸੀ। ਕੀ ਕਾਰਨ, ਕੀ ਵਜ੍ਹਾ ਸੀ? ਕਿਉਂਕਿ ਰਾਜਵੀਰ ਜਵੰਦੇ ਦੀਆਂ ਬਹੁਤ ਵੀਡੀਓ ਆਪਾਂ ਦੇਖੀਆਂ, ਜਦੋਂ ਉਹ ਜਾਂਦੇ ਆ, ਰਾਈਡ ਤੇ ਜਾਂਦੇ ਆ, ਮੋਟਰਸਾਈਕਲ ਤੇ ਲੈ ਕੇ ਜਾਂਦੇ ਆ ਪਹਾੜਾਂ ਵਿੱਚ, ਕਿਸੇ ਵੀ ਏਰੀਏ ਜਾਂਦੇ ਆ, ਹੁਣ ਬਹੁਤ ਸਾਰੇ ਵੀਡੀਓਜ਼ ਉਹਨਾਂ ਦੀਆਂ ਵਾਇਰਲ ਹੋਈਆਂ ਜਿਹੜੀਆਂ ਮੱਥੇ ਦੇ ਉੱਪਰ ਕੈਮਰਾ ਲੱਗਾ, ਕੈਮਰੇ ਦੀ ਰਿਕਾਰਡਿੰਗ ਹੁੰਦੀ ਹੈ, ਕੈਮਰਾ ਸਾਰੀ ਰਿਕਾਰਡਿੰਗ ਕਰਦਾ ਜਾਂਦਾ, ਜਿਹੜੇ ਪਾਸੇ ਮੋਟਰਸਾਈਕਲ ਜਾਂਦਾ, ਉਹ ਕੈਮਰਾ ਸਾਰੀ ਉਹ ਚੀਜ਼ ਨੂੰ ਕੈਪਚਰ ਕਰਦਾ ਜਾਂਦਾ, ਸਾਰਾ ਉਹ ਵਿਊ ਜੋ ਕੁਝ ਵੀ ਹੁੰਦਾ। ਫਿਰ ਪਿਆਰੇ, ਇੱਕ ਸਵਾਲ ਆ ਤੁਹਾਡੇ ਜ਼ਿਹਨ ਚ ਆਉਂਦਾ ਹੋਊਗਾ ਕਿ ਉਸ ਟਾਈਮ ਕੈਮਰਾ ਨਹੀਂ ਸੀ ਚੱਲਦਾ।
ਤਾਂ ਸੁਣ ਲਿਆ ਪੰਜਾਬ ਵਾਲਿਓ, ਜਿਹੜੀ ਤੁਸੀਂ ਇਹ ਵੀਡੀਓ ਸੁਣੀ ਆ, ਇਹ ਇਕੱਲਾ ਮੈਂ ਨਹੀਂ ਤੇ ਜਾਂ ਇਹ ਭਰਾ ਨਹੀਂ, ਪੰਜਾਬ ਦੇ ਅੰਦਰ ਬਹੁਤ ਸਾਰੇ ਬੁੱਧੀਜੀਵੀ ਇਹ ਸਵਾਲ ਤਾਂ ਉਠਾ ਰਹੇ ਨੇ ਕਿ ਪੰਜ ਬੰਦਿਆਂ ਦੇ ਕੈਮਰਾ ਲੱਗਣ ਦੇ ਬਾਵਜੂਦ ਵੀ ਹੈਲਮਟ ਦੇ ਉੱਤੇ ਸਾਰਿਆਂ ਦੇ ਕੈਮਰੇ ਲੱਗੇ ਸੀ। ਇੱਕ ਇੱਕ ਪਲ ਦੀ ਮੋਮੈਂਟ Rajvir Jawanda, ਉਹਦੇ ਸਾਥੀ ਕੈਦ ਕਰਦੇ ਜਾ ਰਹੇ ਸੀ।
ਪਰ ਉਹਦੇ ਸਾਥੀਆਂ ਦੀ ਤਾਂ ਛੱਡੋ, Rajvir Jawanda ਜ਼ਰੂਰ ਕਰਦਾ ਜਾ ਰਿਹਾ ਸੀ। ਔਰ YouTube ਦੇ ਉੱਤੇ, ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਯਾਨੀ ਉਹਨੇ ਸ਼ੇਅਰ ਕੀਤੀਆਂ ਆਪਣੇ ਬੰਨਿਓਂ ਸਾਰੀਆਂ ਵੀਡੀਓਜ਼। ਔਰ ਉਸ ਤੋਂ ਬਾਅਦ ਕਹਿੰਦੇ ਜੀ ਹੁਣ Rajvir Jawanda ਦਾ ਜਿਸ ਵਕਤ ਕਹਿੰਦੇ ਜੀ ਐਕਸੀਡੈਂਟ ਹੁੰਦਾ ਹੈ, ਬਿਲਕੁਲ ਉਸੇ ਹੀ ਟਾਈਮ, ਬਿਲਕੁਲ ਉਸੇ ਹੀ ਟਾਈਮ ਸਾਰੇ ਕੈਮਰੇ ਬੰਦ ਕਿਉਂ ਹੋ ਜਾਂਦੇ ਨੇ? ਬਹੁਤ ਵੱਡਾ ਸਵਾਲ। ਔਰ ਦੂਜੇ ਪਾਸੇ Rajvir Jawanda ਨੂੰ ਕਹਿੰਦੇ ਜੀ ਢੱਠਿਆਂ ਦੇ ਵਿੱਚ, ਯਾਨੀ ਪਸ਼ੂਆਂ ਦੇ ਵਿੱਚ ਕਹਿੰਦੇ ਉਹਦਾ ਮੋਟਰਸਾਈਕਲ ਵੱਜ ਗਿਆ। ਇਹ ਗੱਲ ਕੱਲੀ ਨਹੀਂ ਹੈ, ਛਾਣਬੀਣ ਹੋਣੀ ਹਲੇ ਬਾਕੀ ਹੈ, ਤੁਹਾਡੇ ਸਾਹਮਣੇ ਸੱਚ ਨਿਕਲ ਕੇ ਆਉਣਾ। ਮਾਨਸਾ ਦੇ ਇੱਕ ਵਕੀਲ ਨੇ ਵੀ ਮੁੱਦਾ ਚੱਕਿਆ, ਉਹ ਕਹਿੰਦੇ ਇਹਦੀ ਛਾਣਬੀਣ ਕਰਨੀ ਚਾਹੀਦੀ ਹੈ, ਉਹਦੇ ਪਰਿਵਾਰ ਨੂੰ ਕਰਾਉਣੀ ਚਾਹੀਦੀ ਹੈ। ਕਿਤੇ Rajvir Jawanda ਦੇ ਨਾਲ ਦੀਪ ਸਿੱਧੂ ਵਾਲਾ ਹਾਦਸਾ ਤਾਂ ਨਹੀਂ ਵਾਪਰ ਗਿਆ? ਇਹ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਥਿਉਰੀਆਂ ਬਹੁਤ ਸਾਰੇ ਬੁੱਧੀਜੀਵੀ ਲੋਕਾਂ ਦੁਆਰਾ ਕੀਤੀਆਂ ਜਾ ਰਹੀਆਂ ਨੇ ਤੇ ਆ ਰਹੀਆਂ ਨੇ। ਤਾਂ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਉਹਨਾਂ ਨੂੰ ਪੁੱਛਣਾ ਚਾਹੁੰਦਾ, ਜਿਹੜੇ ਲੋਕ ਮੇਰੀ ਵੀਡੀਓ ਵੇਖ ਕੇ ਇਹ ਗੱਲ ਕਹਿੰਦੇ ਸੀ ਕਿ ਭਾਈ ਇਹ ਗੱਲ ਤਾਂ ਹੋ ਨਹੀਂ ਸਕਦੀ, ਕਿਉਂਕਿ ਮੈਂ ਸਵਾਲ ਉਠਾਏ ਸੀ ਸੂਟ ਦੇ ਉੱਤੇ। ਜਿਹੜਾ ਸੂਟ Rajvir Jawanda ਦੇ ਪਾਇਆ ਸੀ, ਉਹਦੀ ਰੀੜ੍ਹ ਦੀ ਹੱਡੀ ਛੱਡੋ, ਇੱਕ ਕਤਰਾ ਕਤਰਾ ਪ੍ਰੋਟੈਕਸ਼ਨ ਦੇ ਵਿੱਚ ਯਾਨੀ ਪੂਰਾ ਕੈਦ ਸੀ। ਆਪਣੇ ਆਪ ਦੇ ਵਿੱਚ ਉਹ ਸੂਟ ਬੜਾ ਅਹਿਮੀਅਤ ਰੱਖਦਾ ਸੀ ਉਹਨੂੰ ਬਚਾਉਣ ਦੇ ਲਈ। ਫਿਰ ਬਹੁਤ ਸਾਰੇ ਭਾਰੀ ਪੈਸਾ ਲਾ ਕੇ ਵੀ ਉਹ ਸੂਟ ਨੇ Rajvir Jawanda ਦੀ ਹੈਲਪ ਨਹੀਂ ਕੀਤੀ, ਯਾਨੀ ਉਹਨੂੰ ਬਚਾਇਆ ਨਹੀਂ। ਤਾਂ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਸਵਾਲ ਜ਼ਰੂਰ ਆਉਣੇ ਚਾਹੀਦੇ ਨੇ ਕਮੈਂਟਾਂ ਦੇ ਵਿੱਚ ਕਿ ਭਾਈ Rajvir Jawanda ਦੇ ਸੂਟ ਵਿੱਚ ਕਮੀ ਸੀ, ਹੈਲਮਟ ਦੇ ਵਿੱਚ ਸੀ, ਜਾਂ ਉਹਦੇ ਰੀੜ੍ਹ ਦੀ ਹੱਡੀ ਟੁੱਟੀ ਹੈ। ਦੇਖੋ, ਸੂਟ ਬਹੁਤ ਪੈਸਿਆਂ ਦਾ ਦੱਸਿਆ ਜਾ ਰਿਹਾ, ਕੋਈ ਮਾਮੂਲੀ ਸੂਟ ਨਹੀਂ ਸੀ। 1 ਲੱਖ ਰੁਪਏ ਤੱਕ ਦਾ ਉਹ ਸਮਾਨ ਪਾਇਆ ਸੀ ਰਾਜਵੀਰ ਜਵੰਦੇ ਦੇ। ਇਹ ਵੀਡੀਓ 3 ਦੇ ਵਿੱਚ ਮੈਂ ਗੱਲ ਕਹਿ ਚੁੱਕਿਆ। ਔਰ ਹੁਣ ਮੈਂ ਰਿਪੀਟ ਕਿਉਂ ਕੀਤੀ ਹੈ? ਕਿਉਂਕਿ ਸਾਡੇ ਪੰਜਾਬ ਦੇ ਕੁਝ ਲੋਕਾਂ ਨੇ ਇਹ ਸਵਾਲ ਕੀਤੇ, ਕਹਿੰਦੇ ਜੀ ਐਦਾਂ ਕਿਵੇਂ ਹੋ ਸਕਦਾ? ਪਰ ਭਾਈ ਹੋਣ ਨੂੰ ਕੁਝ ਵੀ ਹੋ ਸਕਦਾ। ਆ ਹੁਣ ਪੰਜਾਬ ਦੇ ਹੀ ਸਾਡੇ ਭੈਣ ਭਰਾ ਨੇ ਸਵਾਲ ਚੱਕ ਰਹੇ ਨੇ, ਕਹਿੰਦੇ ਜੀ Rajvir Jawanda ਦਾ ਕੈਮਰਾ ਹਰ ਵਕਤ ਚਾਲੂ ਸੀ, ਉਸ ਵਕਤ ਕਿਉਂ ਨਹੀਂ ਸੀ? ਇਸ ਗੱਲ ਦਾ ਤਾਂ ਉਸ ਬੰਦੇ ਨੂੰ ਬੜਾ ਸ਼ੌਕੀਨ ਸੀ ਵੀਡੀਓ ਬਣਾਉਣ ਦਾ, ਵਲੌਗਿੰਗ ਕਰਦਾ ਸੀ। ਤਾਂ ਹੁਣ ਪੰਜਾਬ ਦੇ ਲੋਕਾਂ ਦੇ ਸਵਾਲ ਦੇਖਦੇ ਹਾਂ ਕਿ ਭਾਈ ਆਉਂਦੇ ਕੀ ਆ, ਅੱਗੇ ਦਾ ਮਾਮਲਾ ਤੁਹਾਡੇ ਸਾਹਮਣੇ ਧਰਦੇ ਰਵਾਂਗੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ Rajvir Jawanda ਦਾ ਕਹਿੰਦੇ ਕਿ ਐਕਸੀਡੈਂਟ ਹੋਇਆ। ਅਗਰ ਐਕਸੀਡੈਂਟ ਹੋ ਕੇ ਉਹਨਾਂ ਦੀ ਜਾਨ ਗਈ ਹੈ, ਤੇ ਫਿਰ ਜਿਹੜੇ ਉਹਨਾਂ ਦੇ ਨਾਲ ਉਹਨਾਂ ਦੇ ਉਸ ਵਕਤ ਦੋਸਤ ਸੀ, ਉਹਨਾਂ ਦੇ ਹੈਲਮਟਾਂ ਦੇ ਉੱਤੇ ਜਿਹੜੇ ਕੈਮਰੇ ਲੱਗੇ ਸੀ, ਉਹ ਆਖਰ ਕਿਉਂ ਨਹੀਂ ਚਾਲੂ? ਉਹ ਵੀਡੀਓ ਕਿਉਂ ਨਹੀਂ ਹੈ ਜਿਹੜੀਆਂ ਕਿ ਉਹ ਹਰ ਵੇਲੇ ਉਹਨਾਂ ਦੀ ਰਿਕਾਰਡਿੰਗ ਕਰਦੇ ਹੁੰਦੇ ਸੀ, ਉਹਨਾਂ ਦੀ ਵੀਡੀਓ ਬਣਾਉਂਦੇ ਹੁੰਦੇ ਸੀ, ਪਰ ਐਕਸੀਡੈਂਟ ਦੇ ਸਮੇਂ ਦੀ ਉਹਨਾਂ ਦੀ ਵੀਡੀਓ ਹੈ ਹੀ ਨਹੀਂ ਗੀ। ਬਹੁਤ ਸਾਰੇ ਸਵਾਲ ਜਿਹੜੇ ਜਨਮ ਲੈਂਦੇ ਆ, ਕਿਉਂਕਿ ਕਿਹਾ ਇਹ ਜਾ ਰਿਹਾ ਹੈ ਕਿ ਜਾਂ ਤੇ ایہہ جیہڑا Rajvir Jawanda وا، ایہدی ਮੌਤ ایہناں ਨੇ ਜਾਣ ਬੁੱਝ ਕੇ کسے نے کروائی اے، کوئی بہت وڈی سازش رچی اے۔ جس ਤਰ੍ਹਾਂ ਦੀਪ ਸਿੱਧੂ ਦਾ ਐਕਸੀਡੈਂਟ ਕਰਵਾ ਕੇ اوہناں ਨੂੰ ਮਾਰਿਆ ਗਿਆ ਸੀ، ਇਸ ਤਰ੍ਹਾਂ ਹੀ ਕਿਹਾ ਜਾ ਰਿਹਾ ਕਿ Rajvir Jawanda ਦਾ ਵੀ ਸ਼ਾਇਦ ਐਕਸੀਡੈਂਟ ਕਰਵਾਇਆ ਗਿਆ ਵਾ, ਹੋਇਆ ਨਹੀਂ ਗਾ। ਕਿਉਂ ਕਿ Rajvir Jawanda ਵੀ ਇਹ ਜਿਹੜੇ ਚੜ੍ਹਦੇ ਕਲਾਕਾਰ ਆ, اوہناਂ ਦੇ ਵਿੱਚ ایہناں ਦਾ ਨਾਂ ਆਉਂਦਾ ਸੀ، ਪੰਜਾਬ ਦੇ ਵਿੱਚ ایہناں ਦੀ ਤੂਤੀ ਬੋਲਦੀ ਸੀ۔ ਤੇ ਹੁਣ ਇਹ ਬਹੁਤ ਸਾਰੇ ਸਵਾਲ ਜਿਹੜੇ ਜਨਮ ਲੈਂਦੇ ਆ ਕਿ Rajvir Jawanda ਦਾ ਆਇਆ ਕਿ ਐਕਸੀਡੈਂਟ ਹੋਇਆ ਹੈ ਕਿ ਕਰਵਾਇਆ ਗਿਆ ਵੈ, ਕਿ ਉਹਨਾਂ ਨੂੰ ਜਾਣ ਬੁੱਝ ਕੇ ਮਾਰਿਆ ਗਿਆ ਵੈ। ਇਸ ਚੀਜ਼ ਦੀ ਹੁਣ ਜਿਹੜੇ Rajvir Jawanda ਦੇ ਘਰ ਵਾਲੇ ਆ, ਉਹਨਾਂ ਨੂੰ ਤਫਤੀਸ਼ ਕਰਾਉਣੀ ਚਾਹੀਦੀ ਹੈ, CBI ਨੂੰ ਇਹ ਕੇਸ ਦੇਣਾ ਚਾਹੀਦਾ, ਤਾਂ ਕਿ ਜੇਹੜੀ ਹਕੀਕਤ ਆ ਸਾਹਮਣੇ ਆ ਸਕੇ ਕਿ ਆਖਰ ਹਕੀਕਤ ਕੀ ਹੈ, ਕਿ ਜਾਣ ਬੁੱਝ ਕੇ ਤੇ ਨਹੀਂ ਕਿਤੇ ਨੇ ਇਹ Rajvir Jawanda ਦਾ ਐਕਸੀਡੈਂਟ ਕੀਤਾ, ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਆਖਰ ਹਕੀਕਤ ਕੀ ਹੈ, ਇਸ ਤੋਂ ਪਰਦਾ ਉੱਠਣਾ ਚਾਹੀਦਾ ਵਾ। ਬਾਕੀ ਵੀਰੋ, ਤੁਸੀਂ ਅੱਜ ਦੀ ਵੀਡੀਓ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਵਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।